ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅੱਜ ਮੈਂ ਰੱਖੜੇ ਫਾਰਮ ਤੇ ਆਇਆ, ਜਿਹੜਾ ਜ਼ਿਲ੍ਹੇ ਪਟਿਆਲੇ ਦੇ ਵਿੱਚ ਬਹੁਤ ਪੁਰਾਣਾ ਫਾਰਮ ਹੈ, ਜਿੱਥੋਂ ਪੰਜਾਬ ਦੇ, ਹਰਿਆਣੇ ਦੇ ਤੇ ਦੂਜੇ ਸਟੇਟਾਂ ਦੇ ਕਿਸਾਨ ਨਵੀਆਂ-ਨਵੀਆਂ ਵੈਰਾਈਟੀਆਂ ਲੈ ਕੇ ਜਾਂਦੇ ਨੇ। ਅੱਜ ਡਾਕਟਰ ਸਾਹਿਬ ਦੱਸਣਗੇ ਵੀ ਇਹਨਾਂ ਨੇ ਨਵੀਆਂ ਕਣਕ ਦੀਆਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਐਤਕੀ ਲਾਈਆਂ।
ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਇੱਥੇ ਅੱਜ ਤੁਹਾਨੂੰ ਦੱਸਣਾ ਕਣਕ ਦੀਆਂ ਜਿਹੜੀਆਂ ਨਵੀਆਂ ਵੈਰਾਈਟੀਆਂ ਆਈ ਸੀ ਆਰ ਵੱਲੋਂ ਡਿਵਲਪ ਕਰੀਆਂ ਨੇ। ਇਹ ਜਿਹੜੀ ਜਿੱਥੇ ਆਪਾਂ ਖੜ੍ਹੇ ਆ, ਇਹ ਆ ਐਚ ਡੀ ਤੇਤੀ ਛਿਆਸੀ ਵੈਰਾਈਟੀ, ਜਿਹੜੀ I C R I R I ਨੇ ਡਿਵਲਪ ਕਰੀ ਸੀਗੀ। ਤਾਂ ਉਸ ਤੋਂ ਇਲਾਵਾ ਐਚ ਡੀ ਚੌਂਤੀ ਜ਼ੀਰੋ ਛੇ, ਜਿਹੜੀ ਉਨੱਤੀ ਸਤਾਸਠ ਤੋਂ ਡਿਵਲਪ ਕਰਕੇ ਨਵੀਂ ਵੈਰਾਈਟੀ ਵੀ ਤਿਆਰ ਕਰੀ ਹੈ, ਉਹ ਵੀ ਇੱਥੇ ਲਾਈ ਆ ਫਾਰਮ ਦੇ ਵਿੱਚ। ਐਕਚੁਅਲੀ ਜਿਹੜਾ ਸਾਡਾ ਫਾਰਮ ਹੈ, ਇਹਦਾ ਮੇਨ ਕੰਮ ਹੈ ਫਾਊਂਡੇਸ਼ਨ ਸੀਡ ਪ੍ਰੋਡਕਸ਼ਨ ਕਰਨਾ ਅਤੇ ਫਾਰਮਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸੀਡ ਪ੍ਰੋਵਾਈਡ ਕਰਨਾ। ਅਤੇ ਸਾ ਇਹ ਇਹ ਇਹਦੇ ਵਿੱਚ ਸਾਡੇ ਜਿਹੜੇ ਮੁੱਖ ਜਿਹੜੇ ਹੈਗੇ ਆ ਸੈਕਟਰੀ ਜਨਰਲ ਜਿਹੜੇ ਭਗਵਾਨ ਦਾਸ ਜੀ, ਉਹਨਾਂ ਦਾ ਬਹੁਤ ਯੋਗਦਾਨ ਆ ਅਤੇ ਉਹ ਆਪਣੇ ਲੇਖਾਂ ਦੇ ਰਾਹੀਂ ਅਤੇ ਅਖਬਾਰ ਅਜੀਤ ਦੇ ਰਾਹੀਂ ਲੋਕਾਂ ਨੂੰ, ਫਾਰਮਰਾਂ ਨੂੰ ਅਵੇਅਰ ਕਰਦੇ ਰਹਿੰਦੇ ਆ। ਅਤੇ ਜਿਹੜੀ ਇਹ ਵੈਰਾਈਟੀਆਂ ਲੱਗੀਆਂ ਹੋਈਆਂ ਨੇ, ਇਹਨਾਂ ਦਾ ਸੀਡ ਆਪਾਂ ਸਤੰਬਰ ਦੇ ਵਿੱਚ ਮੇਲੇ ਰਾਹੀਂ ਜਾਂ ਸੀਡ ਡਿਸਟ੍ਰੀਬਿਊਸ਼ਨ ਰਾਹੀਂ ਦੇਵਾਂਗੇ। ਅਤੇ ਉਸ ਤੋਂ ਇਲਾਵਾ ਇੱਥੇ ਸਾਡੇ ਲੱਗੀਆਂ ਹੋਈਆਂ D B W ਤਿੰਨ ਸੌ ਤਿੰਨ ਵੈਰਾਈਟੀ, D B W ਇੱਕ ਸੌ ਸਤਾਸੀ ਵੈਰਾਈਟੀ ਅਤੇ ਜਿਹੜੀਆਂ ਹੋਰ ਡੀ ਬੀ ਡਬਲਿਊ ਆ ਤਿੰਨ ਸੌ ਸਤਾਈ ਵੈਰਾਈਟੀ।
ਤੇ ਡਾਕਟਰ ਸਾਹਿਬ ਨੇ ਜਿਹੜੀਆਂ ਵੈਰਾਈਟੀਆਂ ਦੱਸੀਆਂ ਨੇ, ਇਹਨਾਂ ਦਾ ਝਾੜ ਬਹੁਤ ਜ਼ਿਆਦਾ ਹੈ। ਇਸੇ ਸਾਲ ਇਹ ਜਿਹੜੀ ਵੈਰਾਈਟੀ ਹੈ ਤੇਤੀ ਛਿਆਸੀ, ਤੇਤੀ ਪਚਾਸੀ ਰਿਲੀਜ਼ ਹੋਈਆਂ ਨੇ ਤੇ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਅਗਲੇ ਸਾਲ ਇਹਨਾਂ ਦਾ ਬੀਜ ਆ ਜਿਹੜਾ ਵੰਡਿਆ ਜਾਊਗਾ।